ਕਬੀਰ ਬਿਰਹੁ ਭੁਯੰਗਮ ਮਨ ਬਸੈ, ਮੰਤ ਨ ਮਾਨੈ ਕੋਏ। RAM ਬਿਯੋਗੀ ਨਾ ਜੀਐ, ਜੀਐ ਤਾਂ ਬਉਰਾ ਹੋਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਆਪ ਜੀ ਜਾਣਦੇ ਹੀ ਹੋ, ਪਾਵਨ ਵਿਚਾਰ, ਪਾਵਨ ਸ਼ਲੋਕ ਭਗਤ ਕਬੀਰ ਸਾਹਿਬ ਜੀ ਦੇ, ਤਿਨਾਂ ਦੀ ਵਿਚਾਰ ਆਪਾਂ ਰਲ ਮਿਲ ਕੇ ਸਰਵਣ ਕਰ ਰਹੇ ਹਾਂ। 75 ਸ਼ਲੋਕਾਂ ਤੱਕ ਸਤਿਗੁਰਾਂ ਆਪ ਵਿੱਚ ਵਰਤ ਕੇ ਬਖਸ਼ਿਸ਼ਾਂ ਵਰਤਾ ਕੇ ਵਿਚਾਰ ਕਰਵਾਈ ਹੈ। 76 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ। ਇਸ ਸ਼ਲੋਕ ਵਿੱਚ ਭਗਤ ਕਬੀਰ ਸਾਹਿਬ ਜੀ ਦੇ ਪਰਮਾਤਮਾ ਦੇ ਪ੍ਰੇਮ ਦੀ ਅਵਸਥਾ ਬਾਬਤ ਉਚਾਰਨ ਕਰ ਰਹੇ ਆ ਕਿ ਪਰਮਾਤਮਾ ਨਾਲ ਪ੍ਰੇਮ ਕਿਵੇਂ ਦਾ ਕਰਨਾ ਚਾਹੀਦਾ ਹੈ। ਕਹਿੰਦੇ ਕਬੀਰ ਬਿਰਹੁ ਭੁਯੰਗਮ ਮਨ ਬਸੈ। ਭਗਤ ਕਬੀਰ ਸਾਹਿਬ ਕਥਨ ਕਰਦੇ ਕਿ ਜਿਸ ਦੇ ਅੰਤঃਕਰਨ ਵਿੱਚ ਪ੍ਰਭੂ ਦੇ ਬਿਰਹੋਂ ਪ੍ਰੇਮ ਵਿਛੋੜੇ ਰੂਪੀ ਭੁਯੰਗਮ ਸੱਪ ਵਸਦਾ ਹੈ, ਉਹ ਸੰਸਾਰੀ ਲੋਕਾਂ ਦੀਆਂ ਮੰਤ ਹੁੰਦਾ ਸਲਾਹਾਂ, ਮੰਤ ਹੁੰਦਾ ਉਪਦੇਸ਼, ਮੰਤਰ ਰੂਪੀ ਕੋਈ ਵੀ ਮੰਤਰਾਂ ਨੂੰ ਮੰਨਦਾ ਹੀ ਨਹੀਂ ਹੈ। ਜਿਹਦੇ ਹਿਰਦੇ 'ਚ ਪਰਮੇਸ਼ਰ ਦਾ ਭੁਯੰਗਮ ਰੂਪੀ ਸੱਪ ਹੁੰਦਾ ਹੈ। RAM ਬਿਯੋਗੀ ਨਾ ਜੀਐ, ਜੀਐ ਤਾ ਬਉਰਾ ਹੋਏ। ਭਗਤ ਜੀ ਕਿਰਪਾ ਕਰੇ, ਅਵਲ ਤਾਂ RAM ਪ੍ਰਮਾਤਮਾ ਦੇ ਬਿਯੋਗੀ ਵਿਛੋੜੇ ਵਾਲਾ ਪ੍ਰੇਮੀ ਸੰਸਾਰ ਵਿੱਚ ਜਿਉਂਦਾ ਨਹੀਂ ਹੈ, ਭਾਵ ਵਿਦੇਹ ਮੁਕਤ ਹੋ ਜਾਂਦਾ ਹੈ। ਜੇਕਰ ਪਰਾਲਬਧ ਅਨੁਸਾਰ ਜਿਉਣਾ ਕਰੇ ਤਦੋਂ ਉਹ ਸੰਸਾਰ ਵੱਲੋਂ ਬੌਰਾ ਕਮਲਾ ਹੋ ਜਾਂਦਾ। ਸੰਸਾਰ ਕਹਿੰਦਾ ਇਹ ਤਾਂ ਝੱਲਾ ਹੋ ਗਿਆ। ਉਹ ਕੋਈ ਗੱਲਾਂ ਕਰ ਰਹੇ ਸੀ ਨਾ ਦੋ ਜਾਣੇ, ਕਹਿੰਦਾ ਤੇਰੇ ਹੋਰ ਭਰਾ ਕਿੰਨੇ ਤੁਸੀਂ? ਕਹਿੰਦਾ ਅਸੀਂ 5 ਭਰਾ ਵਾਂ, 2 ਨੌਕਰੀ ਕਰਦੇ ਆ, ਇੱਕ ਵਾਹੀ ਕਰਦਾ, ਇੱਕ ਕਹਿੰਦਾ ਕਮਲਾ ਰਮਲਾ ਹੋ ਗਿਆ। ਉਹ ਭਗਤੀ ਕਰਦਾ ਸੀ, ਉਹਨੂੰ ਕਹਿੰਦੇ ਕਮਲਾ ਰਮਲਾ ਹੋ ਗਿਆ। ਸੋ ਇਹ ਸੰਸਾਰ ਦੀ ਸੋਚ ਆ। ਮਹਾਰਾਜ ਬਾਣੀ 'ਚ ਵੀ ਫਰਮਾਉਂਦੇ ਨਾ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਹਨਾਂ ਦਾ ਜੋੜ ਨਾ ਕਦੇ ਆਉਣਾ ਹੈ ਤੇ ਨਾ ਕਦੇ ਆਇਆ ਹੈ। ਇਹ ਕਹਿੰਦੇ ਉਹ ਕਮਲਾ ਹੋ ਗਿਆ, ਤੇ ਭਗਤ ਵੀ ਕਹਿੰਦੇ ਅਸੀਂ ਕਮਲੇ ਹੀ ਚੰਗੇ ਹਾਂ, ਤੁਸੀਂ ਚਾਤਰ ਬਣੇ ਰਹੋ ਭਾਈ, ਤੁਹਾਡੇ ਵਰਗੇ ਚਾਤਰ ਹੋਣੇ ਚਾਹੀਦੇ। ਕਹਿੰਦੇ ਇਸੇ ਤਰ੍ਹਾਂ ਪਰਮਾਤਮਾ ਦੇ ਵਿਛੋੜੇ ਵਾਲਾ ਪ੍ਰੇਮੀ ਸੰਸਾਰ ਵਿੱਚ ਜਿਉਂਦਾ ਨਹੀਂ ਹੈ। ਭਾਵ ਜੇ ਉਹ ਜਿਉਣਾ ਕਰਦਾ ਵੀ ਹੈ ਤਾਂ ਕਮਲਾ ਹੋ ਕੇ ਜਿਉਂਦਾ ਹੈ। ਲੋਕੀ ਕਹਿੰਦੇ ਇਹ ਕਮਲਾ ਹੋ ਗਿਆ ਹੈ। ਕਬੀਰ ਪਾਰਸ ਚੰਦਨੈ ਤਿਨ ਹੈ ਏਕ ਸੁਗੰਧ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਆ ਕਿ ਜੋ ਪਾਰਸ ਅਤੇ ਚੰਦਨ ਹੈ, ਚੰਦਨ ਹਨ, ਉਹਨਾਂ ਵਿੱਚ ਇੱਕੋ ਹੀ ਸੁਗੰਧ, ਖੁਸ਼ਬੂ, ਸੁਭਾਅ ਗੁਣ ਹੈ, ਦੋਨਾਂ ਵਿੱਚ ਖੁਸ਼ਬੂ ਆ। ਤੇਹ ਮਿਲ ਤੇਉ ਊਤਮ ਭਏ, ਲੋਹ ਕਾਠ ਨਿਰਗੰਧ।
ਕਹਿੰਦੇ ਤੇਹ ਮਿਲ, ਤਿਸ ਚੰਦਨ ਨਾਲ ਮਿਲ ਕੇ ਜੰਗਲ ਦੇ ਹੋਰ ਰੁੱਖ ਅਤੇ ਤੇਊ ਤਿਸ ਪਾਰਸ ਨਾਲ ਲੋਹਾ ਸੋਨਾ ਹੋਣ ਰੂਪ ਸ੍ਰੇਸ਼ਟ ਭਏ ਹੋਏ ਆ। ਭਾਵ ਪਾਰਸ ਨਾਲ ਮਿਲ ਕੇ ਲੋਹਾ ਸੋਨਾ ਬਣ ਗਿਆ। ਚੰਦਨ ਨਾਲ ਹੋਰ ਰੁੱਖ ਲਾਗੇ ਜਿਹੜੇ ਸਨ ਸੰਗਤ ਕਰਦੇ, ਉਹ ਵੀ ਚੰਦਨ ਦਾ ਰੂਪ ਹੋ ਗਏ। ਲੋਹਾ ਸੋਨਾ ਬਣ ਜਾਂਦਾ ਤੇ ਨਿਰਗੰਧ ਸੁਗੰਧੀ ਤੋਂ ਰਹਿਤ ਕਾਠ ਲੱਕੜ ਚੰਦਨ ਦਾ ਰੂਪ ਹੋ ਜਾਂਦੀ। ਸੋ ਇਸੇ ਤਰ੍ਹਾਂ ਅੱਗੇ ਭਗਤ ਜੀ ਕਿਰਪਾ ਕਰ ਰਹੇ ਆਪਣਾ 78 ਨੰਬਰ ਸ਼ਲੋਕ ਰਾਹੀਂ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਓਹ ਨਹੀਂ ਸਹਿਆ ਜਾਏ। ਸੋ ਜਮ ਕਾ ਠੇਂਗਾ, ਠੱਠੇ ਨੂੰ ਲਾਮ ਲਾ ਕੇ ਬਿੰਦੀ ਲੱਗੀ ਆ, ਧਿਆਨ ਰੱਖਣਾ ਪਾਠਾਂ ਦਾ। ਤੇ ਉਹ ਨਹੀਂ ਕਹਿ ਜਾਣਾ, ਉਹ ਊੜੇ ਦਾ ਮੂੰਹ ਖੁੱਲਾ ਹੈ, ਹਾਹੇ ਨੂੰ ਔਂਕੜ ਹੈ। ਕਹਿੰਦੇ ਭਗਤ ਕਬੀਰ ਸਾਹਿਬ ਕਹਿੰਦੇ ਆ ਕਿ ਹੇ ਭਾਈ, ਜਮਾਂ ਦਾ ਠੇਂਗਾ ਡੰਡਾ ਬਹੁਤ ਭੈੜਾ ਹੈ, ਉਹ ਕਿਸੇ ਕੋਲੋਂ ਵੀ ਸਹਾਰਿਆ ਨਹੀਂ ਜਾਂਦਾ, ਬੜਾ ਸਖਤ ਹੈ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਭਗਤ ਜੀ ਦੱਸ ਰਹੇ ਆ, ਇੱਕ ਜੋ ਸਾਧੂ ਜਿਹੜਾ ਰਾਮਾਨੰਦ ਜੀ ਸੰਤ ਮੋਹਿ ਮੈਨੂੰ ਮਿਲਿਆ ਹੈ, ਵਾ ਇੱਕ ਜਿਹੜਾ ਸ੍ਰੇਸ਼ਟ ਗੁਰੂ ਨਾਨਕ ਦੇਵ ਜੀ ਮੈਨੂੰ ਮਿਲੇ ਹਨ, ਉਹਨਾਂ ਨੇ ਮੈਨੂੰ ਆਪਣੇ ਸ਼ਰਨ ਰੂਪੀ ਅੰਚਲ ਹੁੰਦਾ ਪੱਲੇ ਨਾਲ ਲਾ ਲੈਣਾ ਕੀਤਾ ਹੈ। ਅੱਗੇ 79 ਨੰਬਰ ਸ਼ਲੋਕ ਭਗਤ ਜੀ ਫਰਮਾ ਰਹੇ ਆ ਕਿ ਦੇਖੋ, ਇਹ ਜਿਹੜਾ 79 ਨੰਬਰ ਸ਼ਲੋਕ ਭਗਤ ਜੀ ਉਚਾਰ ਰਹੇ ਆ ਨਾ, ਦੱਸਦੇ ਆ ਵੀ ਕੋਈ ਵੈਦ ਸੀ, ਉਸਨੇ ਸ਼ਿਵ ਜੀ ਦੀ ਤਪੱਸਿਆ ਕਰਕੇ ਵਰ ਪ੍ਰਾਪਤ ਕੀਤੇ ਹੋਏ ਸਨ ਕਿ ਜਿਸ ਨੂੰ ਵੀ ਮੈਂ ਦਵਾਈ ਦੀ ਗੋਲੀ ਬਣਾ ਕੇ ਦੇਵਾਂ ਰਾਜੀ ਹੋ ਜਾਵੇ, ਉਹ ਮਰੇ ਨਾ। ਇਉਂ ਵਰ ਪ੍ਰਾਪਤ ਕਰਕੇ ਉਹ ਲੋਕਾਂ ਨੂੰ ਦਵਾਈ ਬਣਾ ਕੇ ਦੇ ਦਿਆ ਕਰੇ। ਇਸ ਦੀ ਦਵਾਈ ਨਾਲ ਬਹੁਤ ਸਾਰੇ ਰੋਗੀ ਠੀਕ ਹੋ ਗਏ। ਇੱਕ ਦਿਨ ਕਾਸ਼ੀ ਵਾਲੇ ਰਾਜੇ ਦਾ ਲੜਕਾ ਬਿਮਾਰ ਹੋ ਗਿਆ, ਉਸ ਨੂੰ ਕੋਈ ਦਵਾਈ ਅਸਰ ਹੀ ਨਾ ਕਰੇ। ਤਦੋਂ ਲੋਕ ਇਸ ਵੈਦ ਕੋਲ ਆਏ ਤੇ ਰਾਜੇ ਪਾਸ ਇਹਨੂੰ ਲੈ ਗਏ। ਇਸ ਨੇ ਦਵਾਈ ਦੀ ਗੋਲੀ ਉਸ ਰਾਜੇ ਦੇ ਪੁੱਤਰ ਨੂੰ ਦਿੱਤੀ। ਗੋਲੀ ਮੂੰਹ ਵਿੱਚ ਪਾਉਣ ਤੋਂ ਬਾਅਦ ਉਸ ਦੀ ਮੌਤ ਹੋ ਗਈ। ਸਾਰੇ ਲੋਕ ਉਸ ਵੈਦ ਦੀ ਨਿੰਦਿਆ ਕਰਨ ਲੱਗ ਪਏ। ਤਦੋਂ ਉਹ ਸ਼ਰਮਿੰਦਾ ਹੋਇਆ ਬਾਹਰ ਜੰਗਲ ਵਿੱਚ ਚਲਾ ਗਿਆ ਅਤੇ ਚਿਖਾ ਬਣਾ ਕੇ ਆਤਮ ਹੱਤਿਆ ਕਰਨ ਲੱਗਾ। ਤਦੋਂ ਆਕਾਸ਼ਬਾਣੀ ਹੋਈ ਕਿ ਹੇ ਵੈਦ, ਤੂੰ ਆਤਮ ਹੱਤਿਆ ਨਾ ਕਰ, ਤੈਨੂੰ ਦਿੱਤਾ ਹੋਇਆ ਵਰ ਵੀ ਸੱਚਾ ਹੈ। ਰਾਜੇ ਦੇ ਪੁੱਤਰ ਨੂੰ ਦਿੱਤੀ ਹੋਈ ਗੋਲੀ ਉਸ ਦੇ ਗਲੇ ਤੋਂ ਹੇਠਾਂ ਨਹੀਂ ਗਈ। ਤੂੰ ਜਾ ਤੇ ਉਸ ਬੱਚੇ ਦਾ ਮੂੰਹ ਖੋਲ ਕੇ ਵੇਖ ਆ। ਇਹ ਵੈਦ ਉਸੇ ਵੇਲੇ ਗਿਆ ਅਤੇ ਜਾ ਕੇ ਲੜਕੇ ਦਾ ਮੂੰਹ ਖੋਲ੍ਹਿਆ ਤਾਂ ਗੋਲੀ ਉਸ ਦੇ ਮੂੰਹ ਵਿੱਚ ਹੀ ਉਸੇ ਦੀ ਉਸੇ ਤਰ੍ਹਾਂ ਪਈ ਸੀ।
ਤਦੋਂ ਵੈਦ ਨੇ ਕਿਹਾ ਕਿ ਕਾਲ ਨੇ ਗੋਲੀ ਇਸ ਦੇ ਗਲੇ ਤੋਂ ਹੇਠਾਂ ਜਾਣ ਹੀ ਨਹੀਂ ਦਿੱਤੀ। ਅਸੀਂ ਵੀ ਕਈ ਵਾਰੀ ਕਹਿੰਦੇ ਫਲਾਣਾ ਡਾਕਟਰ ਬੜਾ ਸਿਆਣਾ, ਫਲਾਣਾ ਵੈਦ ਬੜਾ ਸਿਆਣਾ, ਉੱਥੇ ਲੈ ਜਾਣਾ ਸੀ, ਸ਼ਾਇਦ ਇਹ ਬਚ ਜਾਂਦਾ। ਪਰ ਪਰਮਾਤਮਾ ਦੀ ਜਿਹੜੀ ਹੋਣੀ ਹੈ, ਕਰਨੀ ਹੈ, ਜੋ ਮੌਤ ਆਉਣੀ ਉਸ ਨੂੰ ਕੋਈ ਰੋਕ ਨਹੀਂ ਸਕਦਾ। ਧਰਮ ਰਾਜਾ ਕਹਿੰਦਾ ਭਾਈ ਜਦੋਂ ਅਸੀਂ ਕਿਸੇ ਨੂੰ ਲਿਜਾਣਾ ਹੁੰਦਾ ਨਾ, ਤੇ ਉਹ ਜਿਹੜੀ ਪੁੜੀ ਹੈ ਗੋਲੀ, ਉਹ ਅਸੀਂ ਆਪਦੇ ਹੱਥ 'ਚ ਫੜ ਲਈਦੀ, ਉਹ ਗਾਂਹ ਹੀ ਨਹੀਂ ਜਾਣ ਦਈਦੀ ਗਲੇ ਤੋਂ। ਜਦੋਂ ਉਹਦੀ ਵਧੀ ਹੁੰਦੀ ਆ, ਭਾਵ ਉਹਨੇ ਜਿਉਣਾ ਹੁੰਦਾ, ਉਦੋਂ ਦਵਾਈ ਗਲੇ ਤੋਂ ਠਾਂ ਵੀ ਚਲੇ ਜਾਂਦੀ ਆ ਤੇ ਉਹ ਬਚ ਵੀ ਜਾਂਦਾ ਹੈ, ਅਸਰ ਵੀ ਕਰਦੀ ਹੈ। ਰਹੋ ਵਿਚਾਰ। ਕਹਿੰਦੇ ਫੇਰ ਇਹ ਵੈਦ ਭਗਤ ਕਬੀਰ ਜੀ ਕੋਲ ਆਇਆ। ਤਦੋਂ ਭਗਤ ਕਬੀਰ ਸਾਹਿਬ ਜੀ ਨੇ ਇਹ ਸ਼ਲੋਕ ਫਿਰ ਉਚਾਰਨ ਕੀਤਾ, ਜੋ 79 ਨੰਬਰ ਸ਼ਲੋਕ ਹੈ। ਕਬੀਰ ਵੈਦ ਕਹੈ ਹਉ ਹੀ ਭਲਾ, ਦਾਰੂ ਮੇਰੈ ਵਸ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਵੈਦ ਆਖਦਾ ਹੈ, ਹਉ ਹੀ ਭਲਾ, ਮੈਂ ਹੀ ਚੰਗਾ ਸਿਆਣਾ ਹਾਂ, ਕਿਉਂਕਿ ਸਾਰੇ ਰੋਗਾਂ ਦੀ ਦਵਾਈ ਜਿਹੜੀ ਆ, ਦਾਰੂ ਮੇਰੇ ਕੋਲ ਆ, ਮੇਰੇ ਅਧੀਨ ਆ, ਕਿਉਂਕਿ ਉਹਨੇ ਵਰ ਲਏ ਹੋਏ ਸੀ। ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਲੇ ਖਸ। ਸੋ ਲੇ ਲੱਲੇ ਨੂੰ ਲਾਮ ਲੱਗੀ ਆ, ਈੜੀ ਨੂੰ ਸਿਹਾਰੀ ਆ, ਕੱਲਾ ਲੇ ਨਹੀਂ ਪੜ੍ਹਨਾ, ਲੇ ਇਸ ਤਰ੍ਹਾਂ। ਹਾਂਜੀ, ਕਹਿੰਦੇ ਪਰ ਹੇ ਭਾਈ, ਇਹ ਪ੍ਰਾਣ ਚੇਤਨ ਸੱਤਾ ਰੂਪੀ, ਇਹ ਤੋਂ ਬਸਤ ਗੋਪਾਲ ਕੀ, ਇਹ ਜੀਵ ਰੂਪ, ਇਹ ਸਵਾਸ ਰੂਪੀ ਵਸਤੂ ਜਿਹੜੀ ਪਰਮਾਤਮਾ ਦੀ ਆ, ਜਬ ਭਾਵੈ ਲੇ ਖਸ, ਜਦੋਂ ਉਹਨੂੰ ਭਾਉਂਦਾ ਹੈ ਉਹ ਖੋਹ ਲੈਂਦਾ ਹੈ। ਕਿਉਂਕਿ ਨਹਿ ਬਾਰਕ ਨਹਿ ਜੋਬਨੈ ਨਹਿ ਬਿਰਦੀ ਕਛ ਬੰਦ, ਉਹ ਬੇਰਾ ਨਹਿ ਬੂਝੀਐ ਜੋ ਆਏ ਪਰੈ ਜਮ ਫੰਦ। ਉਸ ਵੇਲੇ ਕੁਝ ਨਹੀਂ ਹੁੰਦਾ। ਸੋ ਅੱਗੇ 80 ਨੰਬਰ ਸ਼ਲੋਕ ਰਾਹੀਂ ਭਗਤ ਜੀ ਕਿਰਪਾ ਕਰ ਰਹੇ ਆ। ਕਬੀਰ ਨੌਬਤ ਆਪਣੀ ਦਿਨ ਦਸ ਲੇਹੁ ਬਜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਹੈ, ਭਾਈ ਆਪਣੀ ਜ਼ਿੰਦਗੀ ਰੂਪ ਨੌਬਤ ਨਗਾਰੇ ਨੂੰ 10 ਕੁ ਦਿਨ ਵਜਾ ਲੈਣਾ ਕਰੋ, ਅਥਵਾ ਆਪਣੇ ਦੇਹ ਰੂਪੀ ਨੌਬਤ ਨਗਾਰੇ ਨੂੰ ਜ਼ਿੰਦਗੀ ਦੇ 10 ਕੁ ਦਿਨ ਭਾਵ ਥੋੜ੍ਹੇ ਜਿਹੇ ਮਿਲੇ ਹੋਏ ਦਿਨਾਂ ਵਿੱਚ ਸਿਮਰਨ ਭਜਨ ਕਰਨ ਰੂਪ ਵਜਾਉਣਾ ਕਰੋ। ਭਾਵ ਸੁਆਹ ਸੁਆਹ ਸਿਮਰਨ ਕਰਕੇ ਜ਼ਿੰਦਗੀ ਸਫਲ ਕਰ ਲਵੋ। ਕਿਉਂ? ਕਿਉਂਕਿ ਨਦੀ ਨਾਵ ਸੰਜੋਗ ਜਿਉ ਬਹੁਰ ਨ ਮਿਲਹਿ ਆਏ। ਜਿਵੇਂ ਕਹਿੰਦੇ ਨਦੀ ਦੀ ਨਾਵ ਬੇੜੀ ਦੇ ਪੂਰ ਦਾ, ਬੇੜੀ ਵਿੱਚ ਬੈਠੇ ਮੁਸਾਫਰਾਂ ਦਾ ਸੰਜੋਗ ਮਿਲਾਪ ਹੁੰਦਾ, ਉਹ ਮੁੜ ਕੇ ਦੁਬਾਰਾ ਸਾਰੇ ਇਕੱਠੇ ਨਹੀਂ ਹੁੰਦੇ, ਨਹੀਂ ਮਿਲਦੇ। ਜਿਹੜੇ ਇੱਕ ਵਾਰੀ ਮੁਸਾਫਰ ਮਿਲਦੇ ਉਹ ਦੁਬਾਰਾ ਨਹੀਂ ਮਿਲਦੇ, ਕਦੇ ਦੇਖ ਲਿਓ। ਅਥਵਾ ਇਸੇ ਪ੍ਰਕਾਰ ਕਾਲ ਰੂਪੀ ਨਦੀ ਹੈ ਤੇ ਜ਼ਿੰਦਗੀ ਰੂਪੀ ਬੇੜੀ ਉੱਪਰ ਪਰਿਵਾਰ ਆਦਿ ਸੰਬੰਧੀਆਂ ਦਾ ਪੂਰ ਹੈ, ਜੋ ਜ਼ਿੰਦਗੀ ਦੇ ਸਮਾਪਤ ਹੋਇਆਂ ਸਾਰੇ ਆਪੋ ਆਪਣੇ ਰਸਤਿਆਂ ਭਾਵ ਪਰਾਲਬਧ ਅਨੁਸਾਰ ਵੱਖ-ਵੱਖ ਜੂਨਾਂ ਵਿੱਚ ਚਲੇ ਜਾਣਗੇ ਅਤੇ ਮੁੜ ਕੇ ਇਸੇ ਹਾਲਤ ਵਿੱਚ ਆ ਕੇ ਨਹੀਂ ਮਿਲ ਸਕਣਗੇ। ਸੋ ਇੱਥੋਂ ਤੱਕ 80 ਨੰਬਰ ਸ਼ਲੋਕ ਹੋਏ ਆ। ਭਗਤ ਕਬੀਰ ਸਾਹਿਬ ਨੇ ਬੜੀ ਕਿਰਪਾ ਕੀਤੀ ਸਤਿਗੁਰਾਂ ਨੇ। ਅੱਗੇ ਆਪਾਂ ਆਉਣ ਵਾਲੇ ਦਿਨਾਂ ਵਿੱਚ ਜੋ ਸ਼ਲੋਕ ਹਨ ਉਹ ਫਿਰ ਵਿਚਾਰਾਂਗੇ। ਆਓ ਇੱਥੇ ਹੀ ਸਮਾਪਤੀ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।